ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ। ਕੀ ਕਰਨਗੇ ਜੇਲ੍ਹਾਂ ਥਾਣੇ ਲੋਕਾਂ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਹਾਂਜੀ, ਬਹੁਤ ਹੀ ਸਤਿਕਾਰਯੋਗ ਜਿਹੜੇ ਸਾਡੇ ਕਿਸਾਨ ਵੀਰ ਭਰਾ।
ਬਾਈ ਜੀ, ਕੀ ਮਸਲਾ ਹੈਗਾ ਸਾਰਾ ਇਹ ਤੇ ਕਿਸ ਲਈ ਜਿਹੜਾ ਇਹ ਅੱਜ ਧਰਨਾ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਾਡੇ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਪਿੰਡ ਦੂਦਾ ਤੋਂ ਬੇਟੀ ਕੋਟ ਸੁਖੀਆਂ ਵਿਆਹੀ ਹੋਈ ਸੀ। ਪਿਛਲੇ 9 ਮਹੀਨੇ ਹੋ ਗਏ ਉਹਨਾਂ ਦੇ ਪਤੀ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਉਹਨਾਂ ਦੇ 5 ਸਾਲ ਦਾ ਬੇਟਾ ਹੈ। ਤੇ ਉਸ ਤੋਂ ਬਾਅਦ ਕੀ ਘਟਨਾ ਵਾਪਰਦੀ ਹੈ, ਇੱਥੇ ਚਮਕੌਰ ਸਿੰਘ SHO ਹੁੰਦਾ ਸੀਗਾ ਸਦਰ ਥਾਣੇ ਦੇ ਵਿੱਚ। ਬੇਟੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ, ਜ਼ਮੀਨ ਜਾਇਦਾਦ ਹੜੱਪਣ ਦੀ ਕੋਸ਼ਿਸ਼ ਕਰਨ ਲੱਗ ਗਏ, ਇਹਨੂੰ ਘਰੋਂ ਬਾਹਰ ਕੱਢਣ ਦੀਆਂ ਸਾਜ਼ਿਸ਼ਾਂ ਤਹਿਤ ਕੰਮ ਕਰਨ ਲੱਗ ਗਏ, ਜੇਠ, ਸਹੁਰਾ ਸਾਹਿਬ ਤੇ ਸਾਰਾ ਪਰਿਵਾਰ ਮਿਲ ਕੇ। ਉਸ ਤੋਂ ਬਾਅਦ ਮਸਲਾ ਥਾਣੇ ਦੇ ਵਿੱਚ ਆ ਜਾਂਦਾ ਹੈ। ਜਦੋਂ ਥਾਣੇ ਦੇ ਵਿੱਚ ਮਸਲਾ ਆਉਂਦਾ ਹੈ ਤੇ ਚਮਕੌਰ ਸਿੰਘ SHO ਦੇ ਥਰੂ ਇੱਥੇ ਰਾਜੀਨਾਮਾ ਹੋ ਜਾਂਦਾ ਬਈ 6.5 6 ਕਿੱਲੇ ਪੈਲੀ ਹੈ ਜਿਹੜੀ ਤਿੰਨ ਹਿੱਸੇ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਕੀ ਹੁੰਦਾ ਹੈ, ਫਿਰ ਜਿਹੜਾ ਉਹਨਾਂ ਦਾ ਸਹੁਰਾ ਸਾਹਿਬ ਸੀਗਾ ਉਹ ਜਲੀਲ ਹਰਕਤਾਂ ਸ਼ੁਰੂ ਕਰ ਦਿੰਦਾ ਹੈ। ਉਹਦੀਆਂ ਬਕਾਇਦਾ ਵੀਡੀਓ ਨੇ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਜੇਠ ਬੰਦੂਕ ਅਸਲਾ ਲੈ ਕੇ ਕੋਠੇ ਤੇ ਚੜ੍ਹ ਕੇ ਉਹਨੂੰ ਧਮਕਾਉਣ ਲੱਗ ਜਾਂਦਾ, ਡਰਾਉਣ ਲੱਗ ਜਾਂਦਾ। ਤੇ ਉਸ ਤੋਂ ਬਾਅਦ 7 ਕਿੱਲੇ ਜ਼ਮੀਨ 6.5 ਜਿਹੜੇ ਸਹੁਰਾ ਸਾਹਿਬ ਦੇ ਨਾਂ ਸੀ ਤੇ ਉਹਨੇ ਰਜਿਸਟਰੀ ਕਰਾਤੀ, ਉਹ ਨਿਰਮਲ ਸਿੰਘ ਦੇ ਨਾਮ ਕਰਾਤੀ ਤੇ ਬੇਟੀ ਨੂੰ ਕੱਢਣੋਂ ਲੱਗ ਗਏ। ਤੇ ਜਿਹੜਾ 6.5 ਕਿੱਲੇ ਤੀਜਾ ਹਿੱਸਾ ਦੇਣ ਦਾ ਵਾਅਦਾ ਕੀਤਾ ਸੀ, ਉਹਦੇ ਵਿੱਚੋਂ ਵੀ ਇੰਤਕਾਲ ਰੁਕ ਗਿਆ ਵੀ 2 ਕਿੱਲੇ ਆ ਜਿਹੜੀ ਉਹ ਮਤਲਬ ਕਿ ਇਹ ਮਾਤਾ ਦੇ ਨਾਂ ਵੀ ਇਹਨਾਂ ਦੇ ਜਿਹੜਾ ਨਿਰਮਲ ਸਿੰਘ ਦੀ ਮਾਤਾ ਗੁਜਰੀ ਸੀ ਵੀ ਨਿਰਮਲ ਸਿੰਘ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੀ ਮਾਤਾ ਵੀ ਉਹਨਾਂ ਨੂੰ 2 ਕਿੱਲੇ ਦਿੱਤੀ ਜਾਵੇ। ਅਧਿਕਾਰਕ ਤੌਰ ਤੇ ਨਹੀਂ ਬਣਦੀ ਕਿਉਂਕਿ ਉਹ ਤੀਜਾ ਹਿੱਸਾ ਰੱਖੀ ਬੈਠੇ ਨੇ ਤੇ ਉਹਦੇ ਵਿੱਚ ਬੇਟੀ ਨੂੰ ਤਾਂ ਚਾਰ ਹੀ ਰਹਿੰਦੇ ਨੇ ਤੇ ਉਹਦੇ ਚੋਂ 6 ਕਿੱਲੇ ਪੈਲੀ ਇਹ ਹੜੱਪਦੇ ਨੇ। ਉਹਦੇ ਵਿੱਚ ਕੀ ਹੁੰਦਾ ਹੈ, ਉਸ ਤੋਂ ਬਾਅਦ ਨਿਰਮਲ ਸਿੰਘ ਟਰੈਕਟਰ, ਜਨਰੇਟਰ, ਸਾਰਾ ਸਮਾਨ ਬੱਚੀ ਦਾ ਚੋਰੀ ਚੱਕ ਕੇ ਲੈ ਜਾਂਦਾ ਹੈ। ਉਸ ਤੋਂ ਬਾਅਦ ਟਰਾਲੀ ਵੀ ਵਿੱਚ ਲੈ ਜਾਂਦੇ ਆ। ਸਾਰਾ ਸਮਾਨ ਲੈ ਕੇ ਤੇ ਬਾੜਾ ਜਿਹੜਾ ਉਹਦਾ ਵਰਤਦੀ ਹੈ, ਉੱਥੇ ਤੂੜੀ ਤੰਦ ਹੁੰਦਾ ਹੈ, ਰੂੜੀ ਸਿੱਟਦੇ ਆ, ਉਹਨੂੰ ਜਿੰਦਰਾ ਲਾ ਦਿੰਦੇ ਨੇ। ਟਰੈਕਟਰ ਜਾ ਕੇ ਰਿਸ਼ਤੇਦਾਰੀ 'ਚ ਉੱਥੇ ਠੱਲ ਦਿੰਦੇ ਨੇ, ਸੰਦ ਉੱਥੇ ਠੱਲ ਦਿੰਦੇ ਨੇ। ਉਸ ਤੋਂ ਬਾਅਦ ਉਹ ਮਸਲਾ ਆਉਂਦਾ ਸਾਡੇ ਕੋਲੇ ਜਦੋਂ ਬੇਟੀ ਦੀ ਸੁਣਵਾਈ ਨਹੀਂ ਹੁੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੋਲੇ। ਅਸੀਂ ਮੁਕਤਸਰ ਤੋਂ ਆਉਂਦੇ ਹਾਂ ਤੇ ਸਾਥੀਆਂ ਨਾਲ ਮੀਟਿੰਗ ਕਰਦੇ ਹਾਂ ਤੇ ਅਸੀਂ ਪਰਿਵਾਰ ਨੂੰ ਮਿਲਦੇ ਹਾਂ। ਫਿਰ ਅਸੀਂ ਦੂਸਰੇ ਪਾਸੇ ਪਰਿਵਾਰ ਦਾ ਪੱਖ ਲੈਣ ਵੀ ਗਏ ਹਾਂ ਨਿਰਮਲ ਸਿੰਘ ਹਰਾਂ ਦਾ, ਤੇ ਸਾਨੂੰ ਵੇਖ ਕੇ ਉਹ ਘਰੇ ਲੁੱਕ ਗਏ। ਜਦੋਂ ਘਰੇ ਲੁੱਕ ਗਏ, ਬਾਹਰ ਨਹੀਂ ਆਏ। ਅਸੀਂ ਦੋ ਵਾਰਾਂ ਕੋਸ਼ਿਸ਼ ਕੀਤੀ, ਫਿਰ ਸਰਪੰਚ ਨੂੰ ਫੋਨ ਕੀਤੇ, ਸਰਪੰਚ ਥਰੂ ਮਿਲਣ ਦੀ ਕੋਸ਼ਿਸ਼ ਕੀਤੀ, ਫਿਰ ਉੱਥੋਂ ਦਾ ਵਾਰਡ ਦਾ ਮੈਂਬਰ ਲਿਜਾ ਕੇ ਉਹਦੇ ਥਰੂ ਮਿਲਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਮਿਲੇ। ਉਸ ਤੋਂ ਬਾਅਦ ਅਸੀਂ ਥਾਣੇ ਆਉਂਦੇ ਹਾਂ, ਗੁਰਦਿੱਤ ਸਿੰਘ ਹਰਾਂ ਨੂੰ ਮਿਲਦੇ ਹਾਂ, ਇੱਥੋਂ ਦੇ ਜਿਹੜੇ ਨਵੇਂ SHO ਆਏ ਨੇ। ਇਹਨਾਂ ਦੇ ਮਸਲਾ ਧਿਆਨ 'ਚ ਲਿਆਉਂਦੇ ਆ ਵੀ ਬੇਟੀ ਨੂੰ ਧਮਕਾ ਰਹੇ ਨੇ, ਅਸਲੇ ਨਾਲ ਧਮਕੀਆਂ ਦੇ ਰਹੇ ਆ, ਉਹਨਾਂ ਦਾ ਸੰਦ ਸਲੇਵਾ ਸਭ ਕੁਝ ਚੱਕ ਕੇ ਲੈ ਗਏ ਆ, ਤੂੜੀ ਤੰਦ ਬੇਟੀ ਪਾ ਨਹੀਂ ਰਹੀ, ਉਹਨਾਂ ਨੂੰ ਜਿੰਦਰਾ ਲਾਤਾ, ਤੇ ਭਾਈ ਤੁਸੀਂ ਇਨਸਾਫ ਦਿਓ। ਤੇ ਜਿਹੜਾ ਸਹੁਰਾ ਸਾਹਿਬ ਤੇ ਕਾਰਵਾਈ ਬਣਦੀ ਹੈ, ਅਸ਼ਲੀਲ ਹਰਕਤਾਂ ਕੀਤੀਆਂ, ਵੀਡੀਓ ਹੈ, ਉਹਨਾਂ ਤੇ ਵੀ ਕਾਰਵਾਈ ਕਰੋ। ਉਹ ਧਾਰਾ ਤੱਥ ਇਹਨਾਂ ਨੇ ਨਹੀਂ ਲਾਏ, ਉਹਦੀ ਬੇਲ ਕਰਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਇੱਥੋਂ ਦੇ ਪ੍ਰਸ਼ਾਸਨ ਨੇ। ਉਸ ਤੋਂ ਬਾਅਦ ਇਹ ਆਂਹਦੇ ਵੀ ਸੰਦ ਅਸੀਂ ਦਵਾ ਦਿਆਂਗੇ, ਕੋਈ ਗੱਲ ਨਹੀਂ, ਨਹੀਂ ਅਸੀਂ ਉਹਨਾਂ ਤੇ ਕਾਰਵਾਈ, ਅਸੀਂ ਆਖਿਆ ਨਹੀਂ ਚੋਰੀ ਦਾ ਪਰਚਾ ਕਰੋ, ਜੇ ਸੰਦ ਦਿੰਦੇ ਨੇ ਠੀਕ ਆ, ਸਾਨੂੰ ਕੀ ਆ ਵੀ ਆਪਾਂ ਇਹਨਾਂ ਦਾ ਸੈਟੀਸਫਾਈ ਕਰਾ ਦਿਓ। ਉਸ ਤੋਂ ਬਾਅਦ ਨਾ ਤਾਂ ਇਹਨਾਂ ਨੇ ਸੰਦ ਦਵਾਏ, ਨਾ ਇਹਨਾਂ ਨੇ ਕੁਝ ਕੀਤਾ, ਕੋਈ ਵੀ ਕਾਰਵਾਈ ਨਹੀਂ ਕੀਤੀ ਇੱਥੋਂ ਦੇ ਪ੍ਰਸ਼ਾਸਨ ਨੇ, SHO Gurdit Singh ਹਰਾਂ ਨੇ। ਉਸ ਤੋਂ ਬਾਅਦ ਕੀ ਹੁੰਦਾ ਹੈ, ਬੇਟੀ ਫੇਰ ਇੱਥੇ ਚੱਕਰ ਕੱਢਦੀ ਹੈ, ਜਥੇਬੰਦੀ ਫੇਰ ਚੱਕਰ ਕੱਢਦੀ ਹੈ। ਸੰਕੇਤਕ ਧਰਨਾ ਅਸੀਂ ਪਹਿਲਾਂ ਲਾ ਚੁੱਕੇ ਹਾਂ ਇਸ ਮਸਲੇ ਦੇ ਵਿੱਚ, ਫੇਰ DSP ਦੇ ਥਰੂ ਗੱਲ ਹੁੰਦੀ ਹੈ, ਨਹੀਂ ਇਹਨਾਂ ਨੇ ਗੌਰ ਕੀਤੀ। ਹੁਣ ਪਰਸੋਂ SHO Gurdit Singh ਤੇ ਦੋ ASI ਕੋਟ ਸੁਖੀਆਂ ਪਿੰਡ ਦੇ ਵਿੱਚ ਜਾਂਦੇ ਨੇ, ਬੇਟੀ ਨੂੰ ਮਿਲਦੇ ਆ ਤੇ ਜਾ ਕੇ ਪਹਿਲਾਂ ਤਾਂ ਧਮਕਾਉਂਦੇ ਨੇ ਬੇਟੀ ਨੂੰ ਵੀ ਬਾੜਾ ਤੂੰ ਕੀ ਕਰਨਾ ਤੈਂ, ਟਰਾਲੀ ਪੁਰਾਣੀ ਹੈ, ਤੂੰ ਤੈਂ ਨੇ ਕੀ ਕਰਨੀ ਹੈ, ਹਲ ਪੁਰਾਣੇ ਨੇ, ਜਨਰੇਟਰ ਪੁਰਾਣਾ ਹੈ, ਤੈਂ ਕੀ ਕਰਨਾ ਹੈ, ਟਰੈਕਟਰ ਪੁਰਾਣਾ ਹੈ। ਜਦੋਂ ਉਹ ਆਂਹਦੀ ਹੈ ਮੇਰਾ ਹੱਕ ਹੈ, ਮੇਰੇ ਪਤੀ ਦੇ ਨਾਮ ਆ ਸਭ ਕੁਝ, ਪੁਰਾਣਾ ਹੈ ਭਾਵੇਂ ਨਵਾਂ ਹੈ, ਪੁਰਾਣਾ ਇਹਨਾਂ ਨੇ ਕੀ ਕਰਨਾ ਹੈ? ਫਿਰ ਪਤਾ ਹੈ SHO Gurdit Singh ਕੀ ਆਂਹਦਾ? ਆਂਹਦਾ ਤੂੰ ਟਰੈਕਟਰ ਦੀ ਇੱਕ ਚਾਬੀ ਬਣਾ ਲਾ ਲਹਿਦਾ ਤੇ ਉਹਦੇ ਨਾਲ ਤੂੰ ਕੱਢ ਲੈ ਘਰੋਂ, ਤੇ ਇੱਕ ਵਾੜੇ ਦੀ ਚਾਬੀ ਬਣਾ ਲਾ ਤਾਂ ਲਹਿਦਾ। ਤੇ ਫਿਰ ਇਹ ਇੱਥੇ ਕੁਰਸੀ ਤੇ ਬੈਠੇ ਕੀ ਕਰਦੇ ਨੇ? ਐਨੇ ਪੰਜਾਬ ਦੇ ਲੋਕ ਟੈਕਸ ਭਰਦੇ ਨੇ। ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਦੀ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਥੱਲੇ ਤੁਹਾਡੇ ਅਫਸਰ ਜਿਹੜੇ ਤੁਸੀਂ ਆਂਹਦੇ ਇਮਾਨਦਾਰ ਸਰਕਾਰ ਚੱਲਦੀ ਹੈ ਤੇ ਅਸੀਂ ਭ੍ਰਿਸ਼ਟਾਚਾਰ ਤੇ ਲਗਾਮ ਕਸਾਂਗੇ, ਇਹ ਅਫਸਰ ਤਾਂ ਭ੍ਰਿਸ਼ਟਾਚਾਰ ਕਰਾ ਰਹੇ ਹੈ। ਉਸ ਤੋਂ ਬਾਅਦ ਅਸੀਂ ਆਂਹਦੇ ਇਹੋ ਜਿਹੇ ਅਫਸਰਾਂ ਨੂੰ ਸਸਪੈਂਡ ਕਰਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਆਪ ਹੀ ਭ੍ਰਿਸ਼ਟਾਚਾਰ ਕਰਾਉਂਦੇ ਆ, ਜਿਹੜੇ ਆਂਹਦੇ ਚਾਬੀਆਂ ਡੁਪਲੀਕੇਟ ਬਣਾ ਲਾ। ਤੇ ਫਿਰ ਭਾਈ ਇੱਥੇ ਤੁਹਾਡੇ ਦਰਬਾਰ ਤੇ ਕਿਸੇ ਨੇ ਕੀ ਲੈਣ ਆਉਣਾ ਹੈ? ਤੁਸੀਂ ਸਟਾਰ ਲਾ ਕੇ ਇੱਥੇ 2-2 ਲੱਖ ਰੁਪਇਆ ਤਨਖਾਹ ਲੈ ਰਹੇ ਹੋ, ਕਾਸ ਤੇ ਬੈਠੇ ਆ। ਅਸੀਂ ਅੱਜ ਉਸ ਦੇ ਸਬੰਧ ਦੇ ਵਿੱਚ ਉਸ ਤੋਂ ਬਾਅਦ ਜੇ ਸਾਥੀ ਦੱਸਣਗੇ ਜਿਹੜਾ ਪੁਲਿਸ ਨਾਲ ਜਥੇਬੰਦੀ ਨਾਲ ਇਹਨਾਂ ਨੇ ਵਤੀਰਾ ਕੀਤਾ ਹੈ, ਉਹ ਸਾਥੀ ਗੱਲ ਰੱਖ ਦੇਣਗੇ। ਅਸੀਂ ਓਨਾ ਚਿਰ ਸਾਹ ਨਹੀਂ ਲਵਾਂਗੇ ਜਿੰਨਾ ਚਿਰ ਇਹ ਬੇਟੀ ਨੂੰ ਇਨਸਾਫ ਨਹੀਂ ਮਿਲਦਾ। ਤੇ ਇਹ ਅਸੀਂ ਪ੍ਰਸ਼ਾਸਨ ਜਾਂ ਤਾਂ ਜਨਤਕ ਤੌਰ ਤੇ ਮਾਫੀ ਮੰਗੇ ਤੇ ਨਹੀਂ ਅਸੀਂ ਪੰਜਾਬ ਸਰਕਾਰ ਨੂੰ ਆਂਹਦੇ ਹਾਂ ਇੱਥੋਂ ਦੇ SHO ਤੇ ASI Darshan Singh ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਪ੍ਰਧਾਨ।
ਹਾਂਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਨੰਗਲ ਫਰੀਦਕੋਟ। ਮੁਕਤਸਰ ਜ਼ਿਲ੍ਹੇ ਦੀ ਬੇਟੀ ਕੋਟ ਸੁਖੀਏ ਜੋ ਵਿਆਹੀ ਆ, ਇਸ ਮਸਲੇ ਨੂੰ ਲੈ ਕੇ ਜਦੋਂ ਮੁਕਤਸਰ ਜ਼ਿਲ੍ਹੇ ਵਾਲੇ ਸਾਥੀ ਸਾਡੇ ਨਾਲ ਸੰਪਰਕ ਕਰਦੇ ਆ ਤੇ ਸਾਨੂੰ ਇਹ ਕਹਿ ਕੇ ਜਾਂਦੇ ਆ ਵੀ ਇਹ ਬੱਚੀ ਦੀ ਮਦਦ ਦੇ ਲਈ ਪ੍ਰਸ਼ਾਸਨ ਤੋਂ ਉਹਨਾਂ ਤੇ ਕਾਰਵਾਈ ਕਰਵਾਉਣ ਦੇ ਲਈ, ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਵੀ ਤੁਸੀਂ ਥਾਣੇ ਜਾਣਾ ਹੈ, ਤਾਂ ਅਸੀਂ ਥਾਣੇ ਆਉਣੇ ਆ। ਜਦੋਂ ਕਿ ਗੁਰਾਂ ਦਿੱਤਾ ਇਹ SHO ਆ ਜਿਹੜਾ, ਇਹ ਛੁੱਟੀ ਤੇ ਹੁੰਦਾ ਤਾਂ DSP Jatinder ਨਾਲ ਗੱਲ ਹੁੰਦੀ ਆ ਤੇ ਜਤਿੰਦਰ ਇਸ ਗੱਲ ਦਾ ਭਰੋਸਾ ਦਿਵਾਉਂਦਾ DSP ਵੀ ਕੋਈ ਗੱਲ ਨਹੀਂ, ਤੁਹਾਡੇ ਸਾਰੇ ਹੀ ਮਸਲੇ ਹੱਲ ਹੋਣਗੇ, ਕੁੜੀ ਨੂੰ ਹੱਕ ਰਸੀ ਕਰਾਵਾਂਗੇ। ਜਦੋਂ ਕਿ ਕੁੜੀ ਦੇ 8 ਲੱਖ ਰੁਪਏ ਨੂੰ ਵੀ ਹੜੱਪ ਜਾਂਦੇ ਆ ਉਹ, ਜਦੋਂ ਕਿ ਉਹਦੇ ਪਤੀ ਦੇ ਨਾਂ ਨਛੱਤਰ ਸਿੰਘ ਦੇ ਫੋਰਡ ਟਰੈਕਟਰ ਆ, ਉਹਨੂੰ ਵੀ ਉਹ ਹੜੱਪੀ ਬੈਠੇ ਆ, ਆਪਦੇ ਕਬਜ਼ੇ ਦੇ ਵਿੱਚ ਰੱਖੀ ਬੈਠੇ ਆ, ਜਨਰੇਟਰ ਟਰਾਲੀ ਸਾਰੇ ਸੰਦਬੰਦ ਰੱਖੀ ਬੈਠੇ ਆ। 21 ਕਿੱਲਿਆਂ ਦੀ ਢੇਰੀ ਦੇ ਵਿੱਚੋਂ 6.5 ਕਿੱਲੇ ਮੰਨੇ ਆ ਜੋ ਕਰਾਰ ਉਹ ਬੇਟੀ ਦੇ ਕੋਲੇ ਚਮਕੌਰ ਵਾਲਾ ਰਾਜੀਨਾਮਾ, ਜਦੋਂ ਚਮਕੌਰ ਇੱਥੇ ਸਦਰ ਦੇ ਅੰਦਰ ਸੀਗਾ, ਕਿਉਂਕਿ 10 ਮਹੀਨਿਆਂ ਦੇ ਕਰੀਬ ਉਹਦੇ ਪਤੀ ਦੀ ਮੌਤ ਹੋਈ ਨੂੰ ਹੋ ਗਏ ਆ। ਤੇ ਉਦੋਂ ਬਾਅਦ ਬੱਚੀ ਉਹ ਲਗਾਤਾਰ ਇੱਥੇ ਥਾਣਿਆਂ ਦੇ ਗੇੜੇ ਕੱਢ ਰਹੀ ਆ। ਤੇ ਜਦੋਂ ਅਸੀਂ ਬੱਚੀ ਦੇ ਨਾਲ ਆਉਣੇ ਆ ਤੇ ਸਾਡੇ ਨਾਲ ਵੀ ਇੱਥੋਂ ਦੇ SHO ਗੁਰਾਂ ਦਿੱਤੇ ਦਾ ਅਤੇ ASI Darshan Singh ਦਾ ਉਹੋ ਹੀ ਵਤੀਰਾ ਹੈ। ਕਿਉਂਕਿ ਜਦੋਂ ਅਸੀਂ ਆ ਕੇ ਥਾਣੇ ਗੱਲ ਕਰਦੇ ਆ, ਉਹ ਇੱਥੋਂ ਸੱਦਦੇ ਆ ਵੀ ਕਹਿੰਦੇ ਆ ਕੁੜੀ ਨੂੰ ਵੀ ਆਪਦੇ ਡਾਕੂਮੈਂਟ ਵਿਖਾਓ ਵਾੜੇ ਦੇ ਤੇ ਟਰੈਕਟਰ ਦੇ, ਤਾਂ ਉਹ ਕੁੜੀ ਆਪਦੇ ਡਾਕੂਮੈਂਟ ਲੈ ਕੇ ਆਉਂਦੀ, ਅਸੀਂ ਨਾਲ ਆਉਣੇ ਆ, ਤਾਂ ਦੂਜੀ ਧਿਰ ਨੂੰ ਸੱਦਣ ਦੀ ਬਜਾਏ ਸਾਨੂੰ ਹੀ ਧਮਕਾਉਂਦੇ ਆ। ਪਹਿਲਾਂ ਜਦੋਂ ਫੋਨ ਕਰਕੇ ਪੁੱਛਦੇ ਆਂ ਤੇ ਅਸੀਂ ਕੋਰਟ ਦੇ ਅੰਦਰ ਆ, ਸਾਡੀ ਕੋਈ ਗੱਲ ਨਹੀਂ ਸੁਣਦਾਗਾ। ਅਸੀਂ ਜਤਿੰਦਰ ਸਿੰਘ DSP ਨੂੰ ਗੱਲ ਕਰਦੇ ਆਂ ਵੀ ਸਾਨੂੰ ਸੱਦਿਆ, ਇਸ ਕਰਕੇ ਜਨਾਬ ਸਾਡਾ ਕੀ ਕਸੂਰ ਆ, ਜਿਹੜਾ ਬੱਚੀ ਨੂੰ ਇਨਸਾਫ ਦੀ ਗੱਲ ਆ, ਇਹਦੇ ਕਰਕੇ ਸਾਨੂੰ ਹੀ ਜਲੀਲ ਕਰ ਰਹੇ ਆ ਪੀੜਤ ਧਿਰ ਨੂੰ, ਸਾਡੀ ਗੱਲ ਸੁਣੀ ਜਾਵੇ। ਤਾਂ ਉਹ SHO ਨੂੰ ਫੋਨ ਤੇ ਕਹਿੰਦੇ ਆ, SHO ਸਿੱਧਾ ਜਵਾਬ ਦਿੰਦਾ ਵੀ ਮੈਂ ਤਾਂ ਕੋਰਟ ਦੇ ਵਿੱਚ ਆ, ਜਦੋਂ ਕਿ ਆ ਕੇ ਆਪ ਦਾ ਰੈਸਟ ਫਰਮਾ ਰਹੇ ਹੁੰਦੇ ਸਾਹਿਬ, ਆਪਦੀ ਸੀਟ ਤੇ ਨਹੀਂ ਬੈਠੇ ਹੁੰਦੇ ਥਾਣੇ ਦੇ ਅੰਦਰ। ਇਹ ਜੇ ਝੂਠ ਹੋਵੇ ਤਾਂ ਇਹਨਾਂ ਦੇ ਕੈਮਰੇ ਫੋਲ ਕੇ ਕੈਮਰਿਆਂ ਦੇ ਵਿੱਚੋਂ ਨਿਕਲ ਸਕਦੀ ਆ ਗੱਲ।
ਹੁਣ ਕੀ ਮੰਗ ਆ ਤੁਹਾਡੀ?
ਅਗਲੀ ਗੱਲ, ਜਦੋਂ ਇਧਰੋਂ DSP ਨਾਲ ਗੱਲ ਹੁੰਦੀ ਆ, DSP ਆਂਦਾ ਵੀ ਆ ਆ ਗਿਆ ਭਾਈ ਜਥੇਬੰਦੀ ਵਾਲੇ ਆਗੂ ਕਹਿ ਰਹੇ, ਤੂੰ ਬਾਹਰ ਹੋ ਕੇ ਗੱਲ ਤਾਂ ਸੁਣ ਉਹਨਾਂ ਦੀ। ਤਾਂ ਬਾਹਰ ਆਉਂਦਾ ਮੁਨਸ਼ੀ ਦੇ ਤੇ ASI ਦੇ ਨਾਲ ਆ ਕੇ, ਤੇ ਇਧਰੋਂ ਜਦੋਂ ਗੱਲ ਰੱਖਦੇ ਆ ਵੀ ਇਸ ਗੱਲ ਲਈ ਆਏ ਸੀ, ਆਂਦਾ ਮੈਂ ਕੋਰਟ 'ਚੋਂ ਆਇਆ, ਸਾਨੂੰ ਔਖਾ ਬੋਲਦਾ ਕਾਫੀ। ਅਸੀਂ ਆਖਿਆ ਤੁਸੀਂ ਗੈਟ ਆਊਟ ਕਹੋ, ਅਸੀਂ ਬਾਹਰ ਉੱਠ ਜਾਂਦੇ ਆ। ਇਹਦੇ ਕਰਕੇ ਉਹ ਔਖ ਦੇ ਵਿੱਚੋਂ ਆਂਦਾ ਵੀ ਘੰਟਾ ਬੈਠ ਜਾਓ, ਮੈਂ ਉਹਨਾਂ ਨੂੰ ਬੁਲਾਉਣਾ, ਫੇਰ ਵੇਹਨੇ ਆ। ਚਲੋ ਅਸੀਂ ਘੰਟੇ ਦੀ ਬਜਾਏ ਡੇਢ ਘੰਟਾ ਬੈਠਦੇ ਆ ਤਾਂ ਇੱਥੋਂ SHO ਆਪਦੀ ਜ਼ਿੰਮੇਵਾਰੀ ਨਾ ਸਮਝਦਾ ਹੋਇਆ ਗੱਡੀ ਲੈ ਕੇ ਉੱਠ ਜਾਂਦਾ। ਅਸੀਂ ਫੇਰ ਫੋਨ ਲਾਉਣੇ ਆ ਵੀ ਅਸੀਂ ਬੈਠੇ ਆ ਜੀ, ਦੂਜੀ ਧਿਰ ਨਹੀਂ ਆਈ, ਦੱਸੋ ਸਾਨੂੰ ਕੀ ਹੁਕਮ ਆ ਤੁਹਾਡਾ। ਆਂਦਾ ਵੀ ਤੁਸੀਂ ਚਲੇ ਜਾਓ, ਕੋਈ ਨਹੀਂ ਮੈਂ ਉਹਨਾਂ ਨਾਲ ਗੱਲ ਕਰਦਾ। ਚਲੋ ਅਸੀਂ ਜਦੋਂ ਮੁਨਸ਼ੀ ਤੋਂ ਇੱਕ ਦਰਖਾਸਤ ਦਾ ਰਪਟ ਨੰਬਰ ਲੈਣ ਲਈ ਵੜਦੇ ਆ ਤਾਂ ਉਦੋਂ ਨੂੰ ਦੂਜੀ ਧਿਰ ਆ ਜਾਂਦੀ, ਤਾਂ ਸਾਨੂੰ ਉਹ ਸੱਦ ਕੇ ASI Jaswinder Singh ਹੋਰੀ ਵੀ ਆਓ ਦੂਜੀ ਧਿਰ ਆ ਗਈ, ਆਪਾਂ ਬੈਠ ਕੇ ਇੱਕ ਵਾਰੀ ਗੱਲ ਆਹਮੋ ਸਾਹਮਣੇ ਕਰ ਲਈਏ। ਬੇਟੀ ਨੂੰ ਅਤੇ ਇਧਰੋਂ ਜਥੇਬੰਦੀ ਦੇ ਆਗੂ ਜਦੋਂ ਉੱਧਰ ਜਾਂਦੇ ਆ ਤਾਂ ਉੱਥੇ ASI ਬੈਠਣ ਦੇ ਲਈ ਆਪਣਾ ਇਧਰ ਜਥੇਬੰਦੀ ਤੇ ਰੋਅਬ ਝਾੜਦਾ ਦਰਸ਼ਨ ਸਿੰਘ ਅਤੇ ਆਂਦਾ ਵੀ ਆ ਕੁਰਸੀ ਤੇ ਬੈਠਣ ਨੂੰ ਤੁਹਾਨੂੰ ਕਿਹਨੇ ਆਖਿਆ। ਇਸ ਕਰਕੇ ਕੁਰਸੀਆਂ ਤੇ ਬਿਠਾਉਣ ਵਾਲੇ ਵੀ ਲੋਕ ਆ ਤੇ ਕੁਰਸੀਆਂ ਤੋਂ ਲਾਹੁਣ ਵਾਲੇ ਵੀ ਲੋਕ ਆ। ਇਸ ਗੱਲ ਦੇ ਰੋਸ ਵਜੋਂ ਅਸੀਂ ਅੱਜ ਥਾਣੇ ਦੇ ਅੱਗੇ ਆਏ ਆ। ਜੋ SHO ਗੁਰਾਂ ਦਿੱਤੇ ਨੇ ਗਲਤੀ ਕਰੀ ਆ, ਇਧਰ ਜਥੇਬੰਦੀ ਦੀ ਬੇਇੱਜ਼ਤੀ ਕਰੀ ਆ ਅਤੇ ਏਐਸਆਈ ਦਰਸ਼ਨ ਸਿੰਘ ਨੇ ਜੋ ਜਥੇਬੰਦੀ ਨੂੰ ਗਲਤ ਬੋਲਿਆ, ਇਹਦਾ ਇਹ ਅਹਿਸਾਸ ਕਰਨ। ਜੇ ਨਹੀਂ ਅਹਿਸਾਸ ਕਰਨਗੇ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਦੋਵੇਂ ਜ਼ਿਲ੍ਹਿਆਂ ਵੱਲੋਂ ਮਿਲ ਕੇ ਅੱਗੇ ਪ੍ਰੋਗਰਾਮ ਕੋਈ ਰੱਖਾਂਗੇ।
ਕੀ ਕਾਰਨ ਹੈ, ਕਿਉਂ ਤੁਹਾਡੇ ਨਾਲ ਇਦਾਂ, ਇਹਨਾਂ ਨਾਲ ਇਹਨੂੰ ਇਨਸਾਫ ਨਹੀਂ ਮਿਲ ਰਿਹਾ?
ਇੱਕ ਵੀਡੀਓ ਕਲਿੱਪ ਜਾਰੀ ਹੋਈ ਵੀ ਆ, 86 ਕਿਹੜਾ ਅਸਲ 'ਚ ਉਹ ਲੜਕੀ ਆ ਜਿਹੜੀ ਉਹਦੇ ਜੇਠ ਵੱਲੋਂ ਜਾਰੀ ਹੋਈ ਵੀ ਆ, ਉਹ ਡੀਐਸਪੀ ਨੂੰ ਵੀ ਦਿੱਤੀ ਆ। ਉਹਦੇ ਵਿੱਚ ਉਹ ਬਕਾਇਦਾ ਬੋਲਦਾ, ਉਹ ਆਂਦਾ ਮੈਂ ਪੈਸੇ ਨਾਲ ਤੋਲ ਦੂੰਗਾ, ਇੱਥੇ ਜਿਹੜਾ ਮੰਤਰੀ ਆ ਮੇਰੇ ਘਰੇ ਕੋਡਾ ਹੁੰਦਾ ਕਿ ਇੱਥੋਂ ਦਾ ਐਸਐਚਓ ਡੀਐਸਪੀ ਮੈਥੋਂ ਬਾਹਰ ਨਹੀਂ ਗਏ, ਜਥੇਬੰਦੀਆਂ ਵਾਲੇ ਕੀ ਕਰ ਲੈਣਗੇ ਸਰਪੰਚਾ ਮੇਰਾ, ਇਹ ਉਹਦੀ ਵਰਡਿੰਗ ਆ। ਇਸ ਕਰਕੇ ਉਹ ਪੈਸੇ ਦੇ ਜ਼ੋਰ ਤੇ ਇੱਥੋਂ ਦਾ ਜਿਹੜਾ ਸਿਸਟਮ ਆ, ਜਿਹੜਾ ਐਸਐਚਓ ਆ, ਉਹਦੇ ਪੈਸੇ ਦੇ ਕਰਕੇ ਹੀ, ਕਿਉਂਕਿ ਵੀਡੀਓ ਸਾਬਤ ਕਰ ਰਹੀ ਆ ਵੀ ਤਾਂ ਹੀ ਉਹ ਵੀਡੀਓ 'ਚ ਇਸ ਤਰ੍ਹਾਂ ਬੋਲ ਰਿਹਾ ਤੇ ਤਾਂ ਹੀ ਐਸਐਚਓ ਇਸ ਤਰ੍ਹਾਂ ਜਥੇਬੰਦੀ ਨੂੰ ਧਮਕਾ ਕਰ ਰਿਹਾ। ਜਥੇਬੰਦੀ ਵੀ ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਉਹਦੇ ਨਾਲ ਕਿਉਂ ਆਈ ਆ, ਇਹਨੂੰ ਪਾਸੇ ਕਰਨ ਦੇ ਲਈ, ਬੱਚੀ ਨਾਲ ਬੇਇਨਸਾਫੀ ਕਰਨ ਦੇ ਲਈ ਇਹਨਾਂ ਦਾ ਵਿਹਾਰ ਜਥੇਬੰਦੀ ਨਾਲ ਇਹ ਬਣ ਰਿਹਾ।
ਥਾਣੇ ਦੇ ਬਾਹਰ ਜਿਹੜਾ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਸਰ, ਕੀ ਮਸਲਾ ਤੇ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਇਹ ਸਰ ਮੈਟਰ ਕੋਟ ਸੁਖੀਏ ਦਾ ਹੈਗਾ। ਕੋਟ ਸੁਖੀਏ ਤੋਂ ਇੱਕ ਲੇਡੀਜ਼ ਆ, ਉਹਦੀ ਸ਼ਿਕਾਇਤ ਆਪਦੇ ਸਹੁਰੇ ਦੇ ਖਿਲਾਫ ਸੀਗੀ ਇੱਕ ਤਾਂ ਜੀ। ਉਹਦੇ ਰਿਗਾਰਡਿੰਗ ਡੀਐਸਪੀ CAW ਵੱਲੋਂ ਇਨਕੁਆਇਰੀ ਤੇ ਪਰਚਾ ਦਰਜ ਹੋ ਗਿਆ ਜੀ। ਉਸ ਪਰਚੇ ਦੇ ਵਿੱਚ ਉਹਦੇ ਸਹੁਰੇ ਦੀ ਅਰੈਸਟ ਪੈ ਚੁੱਕੀ ਹੈ ਜੀ। ਤੋ ਜੋ ਚਲਾਨ ਆ ਜਿਹੜਾ ਉਹ ਜਲਦੀ ਅਸੀਂ ਟੂ ਕੋਰਟ ਕਰਾ ਦਿਆਂਗੇ। ਤੇ ਇੱਕ ਕੰਪਲੇਂਟ ਇਹਦੀ ਸੀਗੀ ਆਪਦੇ ਜੇਠ ਦੇ ਖਿਲਾਫ ਜੀ, ਜਿਸ ਸੰਬੰਧੀ ਉਹਦੀ ਜੇਠ ਦੀ ਵੀ ਮੈਨੂੰ ਧਮਕਾਉਂਦਾ ਡਰਾਉਂਦਾ, ਜੇਠ ਦੀ 751 ਕਰਾਤੀ ਬਕਾਇਦਾ। ਉਸ ਤੋਂ ਇਲਾਵਾ ਜਿਹੜਾ ਜੇਠ ਦਾ ਅਸਲਾ ਉਹ ਜਮ੍ਹਾਂ ਕਰ ਲਿਆ ਤੇ ਉਹਦੀ ਅਸਲੇ ਦੀ ਕੈਂਸਲੇਸ਼ਨ ਵੀ ਬਕਾਇਦਾ ਲਿਖ ਕੇ ਭੇਜ ਦਿੱਤੀ ਹੈ ਜੀ। ਤੇ ਉਸ ਤੋਂ ਇਲਾਵਾ ਲੇਡੀਜ਼ ਦਾ ਸਾਡੇ ਤੇ ਇਲਜ਼ਾਮ ਹੈਗਾ ਵੀ ਮੈਨੂੰ ਜ਼ਮੀਨ ਦਾ ਮੇਰੀ ਦਾ ਵੰਡ ਕਰਾ ਕੇ ਦਿਓ, ਪੁਲਿਸ ਨੂੰ ਕਹਿੰਦੇ ਆ, ਪਰ ਉਹ ਪੁਲਿਸ ਦੇ ਅਧਿਕਾਰ ਖੇਤਰ 'ਚ ਨਹੀਂ ਹੁੰਦਾ। ਉਹ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਦੀ ਕੋਰਟ ਦੇ ਵਿੱਚ ਚਾਰਾਜੋਈ ਕਰ ਲਓ, ਜਿੰਨੇ ਵੀ ਤੁਹਾਨੂੰ ਜ਼ਮੀਨ ਆਉਂਦੀ ਕੋਰਟ ਦੇ ਪ੍ਰੋਸੈਸ ਨਾਲ ਤੁਹਾਨੂੰ ਮਿਲ ਜਾਣੀ ਹੈਗੀ ਹੈ।
ਇੱਕ ਉਹ ਕਹਿੰਦੇ ਵੀ ਜਦੋਂ ਅਸੀਂ ਇਸ ਸੰਬੰਧ 'ਚ ਜਥੇਬੰਦਕ ਤੌਰ ਤੇ ਐਸਐਚਓ ਸਾਹਿਬ ਨੂੰ ਮਿਲਣ ਆਏ ਤੇ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ।
ਨਹੀਂ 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 ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਗੀ। ਇਹਨਾਂ ਨੂੰ ਬਕਾਇਦਾ ਉਹਦੇ ਇੱਥੇ ਮੇਰੇ ਕੋਲ ਬੈਠੇ ਰਹੇ ਆ, ਬਕਾਇਦਾ ਪੂਰੀ ਗੱਲਬਾਤ ਹੋਈ ਹੈ, ਸੁਣੀ ਹੈ ਇਹਨਾਂ ਦੀ ਪ੍ਰੋਪਰ। ਇਹ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਜੀ ਸਾਡੇ।